ਇਹ ਸਾਡੀਆਂ ਬਾਲਟੀਆਂ ਲੈ ਜਾਣ, ਸਾਨੂੰ ਪਾਣੀ ਦੇ ਜਾਣ ਤੇ ਅਸੀਂ ਵੋਟਾਂ ਪਾਵਾਂਗੇ, ਨਹੀਂ ਤੇ ਸਾਡੇ ਕੋਲ ਵੋਟਾਂ ਮੰਗਣ ਨਾ ਆਣ ਕੋਈ ਵੀ।
ਤੇ ਕਿੰਨੀ ਕੁ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਫਿਰ?
ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ, ਅਸੀਂ ਕਹਿ ਨਹੀਂ ਸਕਦੇ।
ਕਈ ਪਾਸੇ ਤਾਂ ਪਾਣੀ ਆ ਜਾਏਗਾ, ਕਈ ਪਾਸੇ ਤਿੰਨ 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 ਦਿਨ ਇੱਧਰ ਨਹੀਂ ਆਂਦਾ ਪਾਣੀ। ਫੇਰ ਕੀ ਜੀ, ਕਿਤੇ 3 ਵਜੇ ਚਲਾ ਦੇਣਗੇ, ਕਿਤੇ 2 ਵਜੇ ਚਲਾ ਦੇਣਗੇ, ਮਤਲਬ ਪਾਣੀ ਪਿੱਛੇ ਰਾਤ ਨੂੰ ਜਾਗਦੇ ਰਹੀਏ।
ਬੱਚਿਆਂ ਨੂੰ ਸਕੂਲ ਜਾਣਾ ਹੁੰਦਾ ਹੈ, ਬੱਚਿਆਂ ਨੂੰ ਸਾਰਾ ਵੀ ਆਫਿਸ ਜਾਣਾ ਹੁੰਦਾ ਲੋਕਾਂ ਨੇ, ਤੇ ਫਿਰ ਕਿਵੇਂ ਕਰਦੇ ਆ ਫਿਰ?
ਬਸ ਉਹ ਜਿਹੜਾ ਟੈਂਕਰ ਵਾਲਾ ਪਾਣੀ ਹੁੰਦਾ, ਥੋੜ੍ਹਾ ਥੋੜ੍ਹਾ ਯੂਜ਼ ਕਰਦੇ ਹਾਂ ਅਸੀਂ। ਇਹਨਾਂ ਨੂੰ ਚਾਹੀਦਾ ਨਾ ਅਸੀਂ ਪਾਣੀ ਦਾ ਕੋਈ ਹੱਲ ਕਰੀਏ। ਆਂਦੇ ਨੇ, ਵੱਡੀ ਵੱਡੀਆਂ ਗੱਲਾਂ ਕਰਕੇ ਚਲੇ ਜਾਂਦੇ ਨੇ।
ਸਾਨੂੰ ਬਹੁਤ ਦਿੱਕਤ ਹੈ ਪਾਣੀ ਦੀ। ਮੇਰੀ ਤਾਂ ਹੈਂਡੀਕੈਪ ਗੁੜੀਆ ਏ, ਮੈਨੂੰ ਉਹਦੇ ਨਾਲ ਬਹੁਤ ਜ਼ਿਆਦਾ ਜ਼ਰੂਰਤ ਹੈ ਪਾਣੀ ਦੀ। ਕਹਿੰਦੇ ਜੀ ਇਲੈਕਸ਼ਨ ਤੋਂ ਬਾਅਦ ਟਿਊਬਵੈੱਲ ਦਾ ਹੱਲ ਕਰਦੇ ਆ। ਹੁਣ ਉਸ ਤੋਂ ਬਾਅਦ ਗਏ ਆ, ਕਹਿੰਦੇ ਜੀ ਅਸੀਂ ਤਾਂ ਜਿਹੜਾ ਟਿਊਬਵੈੱਲ ਲਗਾਉਣਾ ਸੀ ਲਵਲੀ ਮੈਡੀਕਲ ਤੋਂ ਅੱਗੇ ਲਗਾ ਦਿੱਤਾ, ਹੁਣ ਇਸ ਤੋਂ ਬਾਅਦ ਕੋਈ ਕੁਛ ਨਹੀਂ ਲਗਾਉਣਾ। ਜਾਂ ਤੇ ਫਿਰ ਪਾਣੀ 'ਚ ਕੁਝ ਪਾ ਕੇ ਦੇ ਦੇਣ ਵੀ ਉਹ ਮਰ ਜਾਣ ਸਾਰੇ, ਖਤਮ ਹੀ ਹੋ ਜਾਏ ਇਲਾਕਾ ਹੀ।
ਟੈਂਕਰਾਂ ਵਿੱਚੋਂ ਲਿਆ ਲਿਆ ਕੇ ਬਜ਼ੁਰਗ ਬੰਦਾ ਕਿੱਥੋਂ, 60 ਸਾਲ ਦਾ ਬੰਦਾ ਪਾਣੀ ਭਰੇਗਾ? ਕਹਿੰਦੇ ਲੁਧਿਆਣਾ ਸ਼ਹਿਰ ਹੈ, ਇੰਝ ਤਾਂ ਲੱਗਦਾ ਜਿਵੇਂ ਅਸੀਂ ਇੱਕ ਪਿੰਡ ਤੋਂ ਵੀ ਬੇਕਾਰ ਜਗ੍ਹਾ ਤੇ ਬੈਠੇ ਹਾਂ।
ਨਾਮ ਤਾਂ ਸੁੰਦਰ ਨਗਰ ਹੈਗਾ ਫਿਰ।
ਨਾਮ ਹੀ ਨਾਮ ਹੈ, ਉਹਦਾ ਬਹੁਤ ਗੰਦਾ ਨਗਰ ਹੈ ਕਿਉਂਕਿ ਪਾਣੀ ਨਹੀਂ ਹੈਗਾ, ਕੰਮ ਹੀ ਨਹੀਂ ਹੁੰਦਾ ਘਰਾਂ ਵਿੱਚ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ ਮੌਜੂਦ ਹਾਂ ਹਲਕਾ ਦੱਖਣੀ ਦੇ ਵਿੱਚ, ਜਿੱਥੇ ਹਰ ਮਹੱਲੇ ਦੀ ਗੱਲ ਕਰੀਏ ਤਾਂ ਜਿੱਥੇ ਜਿੱਥੇ ਵੀ ਜਾ ਰਹੇ ਹਾਂ ਪਾਣੀ ਦੀ ਸਮੱਸਿਆ ਹਰ ਏਰੀਆ ਦੇ ਵਿੱਚ ਆ ਰਹੀ ਹੈ। ਤਾਂ ਪਿੱਛੇ ਬੀਬੀਆਂ ਤੁਸੀਂ ਦੇਖ ਰਹੇ ਹੋਵੋਗੇ, ਬੀਬੀਆਂ ਖੜੀਆਂ ਹੋਈਆਂ ਨੇ, ਇਹ ਕਹਿੰਦੇ ਕਾਫੀ ਦਿਨਾਂ ਤੋਂ ਸਾਡੇ ਏਰੀਆ ਦੇ ਵਿੱਚ ਵੀ ਪਾਣੀ ਨਹੀਂ ਆ ਰਿਹਾ। ਗੱਲਬਾਤ ਵੀ ਕਰਾਂਗੇ। ਸੁੰਦਰ ਨਗਰ ਏਰੀਆ ਜੀ, ਇਹ ਸੁੰਦਰ ਨਗਰ ਦਾ ਏਰੀਆ ਹੈਗਾ ਤੇ ਹੋਰ ਵੀ ਤੁਹਾਨੂੰ ਬਹੁਤ ਸਾਰੀ ਤਸਵੀਰਾਂ ਦਿਖਾਈਆਂ ਕਿ ਹਲਕਾ ਦੱਖਣੀ ਦੇ ਜਿਹੜੇ ਹਾਲਾਤ ਨੇ ਉਹ ਕਿਸ ਤਰ੍ਹਾਂ ਬਣੇ ਹੋਏ ਨੇ। ਗੱਲਬਾਤ ਕਰਦੇ ਆ। ਮਾਤਾ ਜੀ, ਕਿੰਨੇ ਦਿਨ ਤੋਂ ਪਾਣੀ ਨਹੀਂ ਆ ਰਿਹਾ ਇੱਥੇ?
8-8 ਦਿਨ ਤੋਂ ਪਾਣੀ ਨਹੀਂ ਆਉਂਦਾ।
ਅੱਛਾ।
ਹਫਤਾ ਹਫਤਾ ਨਹੀਂ ਪਾਣੀ ਆਉਂਦਾ, ਬੜੇ ਪਰੇਸ਼ਾਨ ਹੁੰਦੇ ਆ।
ਤੇ ਕਿਵੇਂ ਫਿਰ ਕਿਵੇਂ ਗੁਜ਼ਾਰਾ?
ਸਾਡੇ ਕੋਈ ਚੱਕਣ ਵਾਲਾ ਵੀ ਹੈ ਨਹੀਂ ਪਾਣੀ। ਮੁੰਡਾ ਵਿਚਾਰਾ ਕੰਮ ਚੱਲ ਜਾਂਦਾ, ਮੇਰੇ ਤੋਂ ਭਰਿਆ ਵੀ ਨਹੀਂ ਜਾਂਦਾ ਹੈਗਾ ਪਾਣੀ। ਅਸੀਂ ਇਕੱਲੇ ਹੀ ਆ ਮਾਂ ਪੁੱਤ, ਦੋਤਾ ਆ ਮੇਰਾ।
ਪੋਤਾ ਹੈਗਾ, ਹਾਂ, ਦੋਤਾ ਹੈ।
ਦੋਤਾ।
ਕਿੰਨੀ ਕੁ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਫਿਰ?
ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ, ਅਸੀਂ ਕਹਿ ਨਹੀਂ ਸਕਦੇ। ਇੰਨੀ ਦਿੱਕਤ ਆ ਸਾਨੂੰ ਬਹੁਤ ਜ਼ਿਆਦਾ। ਸਾਡੇ ਮਤਲਬ ਇਹ ਵਿਚਾਰੀਆਂ ਕੁੜੀਆਂ ਮੇਰੇ ਨਾਲ ਸਾਥ ਦਿੰਦੀਆਂ, ਮੇਰੇ ਨਾਲ ਭਰਾ ਵੀ ਦਿੰਦੀਆਂ ਕਈ ਵਾਰੀ ਪਾਣੀ। ਬਹੁਤ ਜ਼ਿਆਦਾ ਦਿੱਕਤ ਆ, ਥੋੜੀ ਨਹੀਂ ਹੈਗੀ।
ਅੱਛਾ, ਕੀ ਕਾਰਨ ਕੀ ਲੱਗ ਰਿਹਾ ਤੁਹਾਨੂੰ, ਕਿਉਂ ਨਹੀਂ ਆ ਰਿਹਾ ਪਾਣੀ? ਸਾਰੇ ਏਰੀਆ ਦੇ ਵਿੱਚ ਆ ਰਿਹਾ ਵੀ ਸੁੰਦਰ ਨਗਰ ਦੇ ਵਿੱਚ ਕਹਿੰਦੇ ਵੀ ਇੱਥੇ ਪਾਣੀ ਆ ਹੀ ਨਹੀਂ ਰਿਹਾ ਕਾਫੀ ਦਿਨ ਤੋਂ।
ਆ ਹੀ ਨਹੀਂ ਰਿਹਾ, ਹੁਣ ਅਸੀਂ ਕੀ ਕਰੀਏ ਜਦ
ਪਤਾ ਕੀ ਹੈ, ਕਈ ਪਾਸੇ ਤਾਂ ਪਾਣੀ ਆ ਜਾਏਗਾ, ਕਈ ਪਾਸੇ ਤਿੰਨ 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 ਦਿਨ ਇੱਧਰ ਨਹੀਂ ਆਂਦਾ ਪਾਣੀ ਹੈ। ਪਤਾ ਨਹੀਂ ਕੀ ਚੱਕਵਾਲ ਕਰਦੇ ਆ ਕਿ ਕੀ ਕਰਦੇ ਆ। ਪਾਣੀ ਬਿਲਕੁਲ ਨਹੀਂ ਆਂਦਾ। ਇੱਧਰ ਕਿਤੇ ਘਰ ਆ ਜਾਏਗਾ 4 ਦਿਨ, ਹਫਤਾ ਉੱਧਰ ਨਹੀਂ ਆਂਦਾ। ਇਹ ਕਿਉਂ? ਕਈਆਂ ਦੇ ਇੱਕ ਜੇ 2 ਘੰਟੇ ਇੱਧਰ ਆ ਜਾਏਗਾ, ਇੱਧਰ ਆਏਗਾ ਹੀ ਨਹੀਂ। ਇਹ ਕੀ ਗੱਲ ਕੀ ਹੈ? ਟਿਊਬਵੈੱਲ ਤਾਂ ਇੱਕੋ ਹੀ ਚੱਲਦਾ ਹੈ ਨਾ।
ਦੱਸੋ, 3 ਵਜੇ ਰਾਤ ਦੇ 3 ਵਜੇ, 2 ਵਜੇ ਪਾਣੀ ਆਏਗਾ ਹਫਤੇ ਬਾਅਦ। ਸਾਰੀ ਸਾਰੀ ਰਾਤ ਸੁੱਤੇ ਸੌਂਦੇ ਨਹੀਂ ਪਾਣੀ ਦੇ ਖਾਤਰ।
ਕਦੇ ਅੱਛਾ, ਜਦੋਂ ਇੱਧਰ ਨਹੀਂ ਆਂਦਾ, ਇੱਧਰ ਆ ਜਾਂਦਾ, ਫੇਰ ਕੀ ਜੀ ਕਿਤੇ 3 ਵਜੇ ਚਲਾ ਦੇਣਗੇ, ਕਿਤੇ 2 ਵਜੇ ਚਲਾ ਦੇਣਗੇ। ਮਤਲਬ ਪਾਣੀ ਪਿੱਛੇ ਰਾਤ ਨੂੰ ਜਾਗਦੇ ਰਹੀਏ? ਕੋਈ ਪਾਣੀ ਦਾ ਟਾਈਮ ਵੀ ਹੁੰਦਾ ਵਾ।
ਪਰ ਕਿਹਾ ਨਹੀਂ ਕਿਸੇ ਨੂੰ ਤੁਸੀਂ?
ਸਭ ਜਗ੍ਹਾ ਜਾ ਕੇ ਦੇਖ ਲਿਆ, ਕੋਈ ਹੱਲ ਨਹੀਂ ਸਾਡਾ। ਜਾਂਦੇ ਆ, ਕਹਿੰਦੇ ਨੇ ਅਸੀਂ ਪਾਣੀ ਮੋਟਰ ਚਲਾ ਦਾਂਗੇ, ਆਹ ਕਰ ਦਾਂਗੇ, ਉਹ ਕਰ ਦਾਂਗੇ, ਘਰੇ
ਦੋ ਦੋ ਟਾਈਮ ਆ ਜਾਂਦਾ, ਸਰਦੀਆਂ ਨੂੰ ਦੋ ਦੋ ਟਾਈਮ ਆਂਦਾ।
ਮਹੀਨੇ ਟੈਂਕਰ ਨੂੰ ਪਾਣੀ ਭਰਦੇ ਲੱਗ ਜਾਂਦੇ, 6-6 ਮਹੀਨੇ ਅਸੀਂ ਟੈਂਕਰ ਤੋਂ ਪਾਣੀ ਭਰਦੇ ਹਾਂ।
ਫਿਰ ਬੱਚਿਆਂ ਨੂੰ ਸਕੂਲ ਜਾਣਾ ਹੁੰਦਾ ਹੈ, ਬੱਚਿਆਂ ਨੂੰ ਸਾਰਾ ਆਫਿਸ ਜਾਣਾ ਹੁੰਦਾ ਲੋਕਾਂ ਨੇ, ਤੇ ਫਿਰ ਕਿਵੇਂ ਕਰਦੇ ਆ ਫਿਰ?
ਬਸ ਉਹ ਜਿਹੜਾ ਟੈਂਕਰ ਵਾਲਾ ਪਾਣੀ ਹੁੰਦਾ, ਥੋੜਾ ਥੋੜਾ ਯੂਜ਼ ਕਰਦੇ ਆ ਅਸੀਂ। ਤਿੰਨ ਤਿੰਨ ਚਾਰ ਚਾਰ ਦਿਨ ਅਸੀਂ ਟੈਂਕੀਆਂ ਨਹੀਂ ਯੂਜ਼ ਕਰਦੇ। ਇਹਨਾਂ ਨੂੰ ਚਾਹੀਦਾ ਨਾ ਅਸੀਂ ਪਾਣੀ ਦਾ ਕੋਈ ਹੱਲ ਕਰੀਏ। ਆਂਦੇ ਨੇ, ਵੱਡੀ ਵੱਡੀਆਂ ਗੱਲਾਂ ਕਰਕੇ ਚਲੇ ਜਾਂਦੇ ਨੇ। ਘੱਟੋ ਘੱਟ ਹੱਲ ਵੀ ਤਾਂ ਕਰੋ ਫਿਰ ਉਹਨੂੰ। ਜਾਂਦੇ ਆ, ਕੰਪਲੇਨ ਲਿਖਾਣ ਜਾਂਦੇ ਆ, ਤੁਸੀਂ ਜਾਓ, ਪਾਣੀ ਪਹੁੰਚਦਾ ਹੋ ਜਾਊਗਾ। ਫੋਨ ਕਰਦੇ ਆ, ਦੁਬਾਰਾ ਫੋਨ ਹੀ ਨਹੀਂ ਚੱਕਦੇ ਸਾਡਾ।
ਇੱਥੇ ਹੈ ਨਹੀਂ ਕੋਈ ਟਿਊਬਵੈੱਲ ਵਗੈਰਾ ਹੈ ਨਹੀਂ ਕਿ ਵੱਡੇ?
ਟਿਊਬਵੈਲ ਨਹੀਂ ਹੈ, ਕੋਈ ਟਿਊਬਵੈਲ ਨਹੀਂ। ਕਹਿੰਦੇ ਲਗਾਵਾਂਗੇ ਲਗਾਵਾਂਗੇ, ਪਤਾ ਨਹੀਂ ਕਦੋਂ ਲਗਾਵਾਂਗੇ।
निकल गए, इतना निकला है, चार निकला है, पांच निकला है।
ਹਾਂਜੀ, ਇਹ ਸਾਨੂੰ ਬਹੁਤ ਦਿੱਕਤ ਹੈ ਪਾਣੀ ਦੀ। ਮੇਰੀ ਤਾਂ ਹੈਂਡੀਕੈਪ ਗੁੜੀਆ ਏ, ਮੈਨੂੰ ਉਹਦੇ ਨਾਲ ਬਹੁਤ ਜ਼ਿਆਦਾ ਜ਼ਰੂਰਤ ਹੈ ਪਾਣੀ ਦੀ ਕਿ ਉਹ ਸਭ ਕੁਝ ਬੈੱਡ ਦੇ ਉੱਪਰ ਹੀ ਕਰਦੀ ਹੈ, ਕਿ ਉਹਦੇ ਕਰਕੇ ਸਾਨੂੰ ਬਹੁਤ ਜ਼ਿਆਦਾ ਦਿੱਕਤ ਹੈ ਤੇ ਸਾਨੂੰ ਪਾਣੀ ਕਿਤੋਂ ਨਹੀਂ ਹੱਲ ਹੋ ਰਿਹਾ। ਅਸੀਂ ਸਾਰੇ ਦਫ਼ਤਰਾਂ 'ਚ ਵੀ ਜਾ ਕੇ ਦੇਖ ਲਿਆ, ਸਭ ਕੁਝ ਕਹਿ ਕੇ ਦੇਖ ਲਿਆ, ਕਹੋਗੇ ਕਰਦੇ ਆ, ਹੱਲ ਕਰਦੇ ਆ, ਬਸ ਕੋਈ ਹੱਲ ਨਹੀਂ ਹੋ ਰਿਹਾ।
ਪਰ ਹੁਣ ਤਾਂ ਕੌਂਸਲਰ ਦੇ ਇਲੈਕਸ਼ਨ ਨੇ, ਹੁਣ ਤਾਂ ਵੀ ਤੁਹਾਡੇ ਘਰਾਂ ਤੱਕ ਪਹੁੰਚਣੇ ਸੀ ਉਹਨਾਂ ਨੇ, ਵੀ ਘਰਾਂ ਤੱਕ ਆਉਂਦੇ ਨਹੀਂ ਹੁਣ?
ਕੋਈ ਘਰਾਂ ਤੱਕ ਨਹੀਂ ਆ ਰਹੇ। ਅਸੀਂ ਜਾ ਕੇ ਦਫ਼ਤਰ 'ਚ ਵੀ ਜਾ ਆਏ ਆ, ਸਾਰਾ ਕੁਝ ਕਰ ਆਏ ਆ। ਕਹਿੰਦੇ ਜੀ ਇਲੈਕਸ਼ਨ ਤੋਂ ਬਾਅਦ ਟਿਊਬਵੈੱਲ ਦਾ ਹੱਲ ਕਰਦੇ ਆ। ਹੁਣ ਉਸ ਤੋਂ ਬਾਅਦ ਗਏ ਆ, ਕਹਿੰਦੇ ਜੀ ਅਸੀਂ ਤਾਂ ਜਿਹੜਾ ਟਿਊਬਵੈੱਲ ਲਗਾਉਣਾ ਸੀ ਲਵਲੀ ਮੈਡੀਕਲ ਤੋਂ ਅੱਗੇ ਲਗਾ ਦਿੱਤਾ, ਹੁਣ ਇਸ ਤੋਂ ਬਾਅਦ ਕੋਈ ਕੁਛ ਨਹੀਂ ਲਗਾਉਣਾ।
ਤੇ ਫਿਰ ਇਹ ਜਿਹੜੇ ਬਾਕੀ ਲੋਕ ਨੇ ਲਵਲੀ ਮੈਡੀਕਲ ਤੋਂ ਉਰਲੇ ਵਾਲੇ ਪਾਸੇ, ਉਹ ਕਿੱਥੇ ਜਾਣਗੇ?
ਉਹ ਪਤਾ ਨਹੀਂ ਕਿੱਥੇ ਜਾਣਗੇ, ਜਾਂ ਤੇ ਫਿਰ ਪਾਣੀ 'ਚ ਕੁਝ ਪਾ ਕੇ ਦੇ ਦੇਣ ਵੀ ਉਹ ਮਰ ਜਾਣ ਸਾਰੇ, ਖਤਮ ਹੀ ਹੋ ਜਾਏ ਇਲਾਕਾ ਹੀ, ਪਾਣੀ ਦੀ ਲੋੜ ਹੀ ਨਾ ਪਵੇ।
ਤੁਹਾਡੇ ਕੋਲ ਵੋਟਾਂ ਮੰਗਣ ਨਹੀਂ ਆਉਂਦੇ?
ਵੋਟਾਂ ਮੰਗਣ ਕਿੱਦਾਂ ਆਣਗੇ? ਸਾਡੇ ਕੋਲ ਤਾਂ ਆਏ ਨਹੀਂ। ਜਿਹੜੇ ਪਾਉਂਦੇ ਨੇ, ਮੈਂ ਤੇ ਉਹਨਾਂ ਨੂੰ ਵੀ ਮਨਾ ਕਰਦੀ ਆ ਵੀ ਨਾ ਪਾਓ, ਨਾ ਪਾਓ, ਕਿਉਂਕਿ ਸਾਡਾ ਹੱਲ ਹੀ ਨਹੀਂ ਹੁੰਦਾ ਹੈਗਾ।
ਜੋ ਦੁਖੀ ਆ, ਅਸੀਂ ਕੀ ਕਰੀਏ? ਅਸੀਂ ਜਦ ਸਾਨੂੰ ਪਾਣੀ ਦੀ ਘੁੱਟ ਤਾਂ ਮਿਲਦੀ ਨਹੀਂ, ਅਸੀਂ ਵੋਟਾਂ ਪਾ ਕੇ ਕੀ ਕਰਨਾ ਆ, ਕੀ ਕਰਾਂਗੇ?
ਅੱਛਾ, ਕਿਹਦਾ ਏਰੀਆ ਕਿਹਦਾ, ਕੌਣ ਹੈ ਇੱਥੇ ਐਮਐਲਏ ਕੌਣ ਹੈਗਾ?
ਸਤਪਾਲ, ਸਤਪਾਲ, ਹਾਂਜੀ, ਸਤਪਾਲ ਦਾ ਹੀ ਕਹਿੰਦੇ ਪਏ ਆ।
ਠੀਕ ਹੈ। ਮਾਤਾ, ਬਾਲਟੀ ਫੜੀ ਹੋਈ ਹੈ, ਤੁਹਾਡੇ ਘਰੇ ਵੀ ਪਾਣੀ ਨਹੀਂ ਆਉਂਦਾ?
ਨਾ ਪੁੱਤ, ਪਾਣੀ ਆਵੇ ਤਾਂ ਫਿਰ ਬਾਲਟੀ ਕਿਉਂ ਫੜੀ ਹੋਏ ਹੈ? ਪਾਣੀ ਆਉਂਦਾ ਹੀ ਨਹੀਂ ਪਤਾ, ਹਫਤੇ ਹਫਤੇ ਬਾਅਦ ਪਾਣੀ ਆਉਂਦਾ, ਉਹ ਵੀ 2 ਵਜੇ ਆ ਗਿਆ, 3 ਵਜੇ ਰਾਤ ਦੇ ਆ ਗਿਆ। ਹਾਂ, ਰਾਤ ਸੌਂਦੇ ਹੀ ਨਹੀਂ ਅਸੀਂ ਪਾਣੀ ਖਾਤਰ, ਹੋਰ ਪਾਣੀ ਖਾਤਰ ਚੁੱਪ ਕਰ।
ਤੇ ਕਿਵੇਂ ਫਿਰ ਘਰ ਦਾ ਕੰਮ ਕਿਵੇਂ ਕਰਦੇ ਆ ਤੁਸੀਂ ਸਾਰੇ ਵੀ?
ਬਹੁਤ ਮੁਸ਼ਕਿਲ ਹੈ। ਰਾਤੀ ਸਾਰੀ ਸਾਰੀ ਰਾਤ ਜਾਗ ਕੇ ਦੇਖਣਾ ਵੀ ਕਦੋਂ ਪਾਣੀ ਆਣਾ, ਕਦੋਂ ਪਾਣੀ ਆਉਣਾ। ਸਾਰੀ ਸਾਰੀ ਰਾਤ ਪਰੇਸ਼ਾਨ ਹੁੰਦੇ ਆ ਔਰ ਸਵੇਰੇ ਉੱਠ ਕੇ ਬੁਰਾ ਹਾਲ ਹੈ। ਕਦੀ ਕਿਧਰੋਂ ਪਾਣੀ ਲੈ ਕੇ ਆਓ, ਕਦੀ ਕਿਧਰੋਂ ਬਾਲਟੀ ਪਾਣੀ ਲੈ ਕੇ ਆਓ, ਕੀ ਫਾਇਦਾ ਕੀ? ਟੈਂਕਰਾਂ ਵਿੱਚੋਂ ਲਿਆ ਲਿਆ ਕੇ ਬਜ਼ੁਰਗ ਬੰਦਾ ਕਿੱਥੋਂ, 60 ਸਾਲ ਦਾ ਬੰਦਾ ਪਾਣੀ ਭਰੇਗਾ? ਹਾਂਜੀ, ਬਾਹਾਂ ਵਿੱਚ ਵੈਸੇ ਹੀ ਦਰਦ ਹੁੰਦੀ ਹੈ ਤੇ ਤਬੀਅਤ ਵੈਸੇ ਸ਼ੂਗਰ ਦੇ ਮਰੀਜ਼ ਹੈ ਜੀ, ਤੇ ਇੰਨੀ ਦਿੱਕਤ ਆਉਣ ਦੇ ਕਾਰਨ ਵੀ ਇਨਸਾਨ ਨਾ ਸਮਝੇ, ਕੌਂਸਲਰ ਬਣਨ ਦਾ ਕੀ ਫਾਇਦਾ ਇੱਥੇ ਮਹੱਲੇ ਵਿੱਚ ਆਉਣ ਦਾ?
ਹਾਂਜੀ, ਇਹਨੂੰ ਕਹਿੰਦੇ ਲੁਧਿਆਣਾ ਸ਼ਹਿਰ ਹੈ, ਇੰਝ ਤਾਂ ਲੱਗਦਾ ਜਿਵੇਂ ਅਸੀਂ ਇੱਕ ਪਿੰਡ ਤੋਂ ਵੀ ਬੇਕਾਰ ਜਗ੍ਹਾ ਤੇ ਬੈਠੇ ਹਾਂ।
ਨਹੀਂ, ਕਹਿੰਦੇ ਲੁਧਿਆਣਾ ਤਾਂ ਗ੍ਰੀਨ ਸਿਟੀ ਹੈਗਾ ਹੈ, ਲੁਧਿਆਣਾ ਅਸੀਂ ਸਵਾਰਤਾ ਹੈ, ਮੌਜੂਦਾ ਸਰਕਾਰ ਕਹਿੰਦੀ ਸੀ।
ਸਵਾਰਿਆ ਜੀ, ਹਾਂਜੀ, ਜਿਹਦੀਆਂ ਜ਼ਰੂਰਤਾਂ ਨਹੀਂ ਪੂਰੀਆਂ ਹੁੰਦੀਆਂ ਉਹਨਾਂ ਵਾਸਤੇ ਕੁਝ ਨਹੀਂ ਸਵਾਰਿਆ ਕਿਸੇ ਨੇ। ਆਪਾਂ ਕੀ ਕਰਨਾ ਇਹਨਾਂ ਨੂੰ, ਕਾਉਂਸਲਰ ਨੂੰ ਕੀ ਕਰਨਾ ਕਿਸੇ ਨੂੰ ਵੋਟ ਦੇ ਕੇ?
ਨਾਮ ਤਾਂ ਸੁੰਦਰ ਨਗਰ ਹੈਗਾ ਫਿਰ।
ਨਾਮ ਹੀ ਨਾਮ ਹੈ, ਉਹ ਤਾਂ ਬਹੁਤ ਗੰਦਾ ਨਗਰ ਹੈ ਕਿਉਂਕਿ ਪਾਣੀ ਨਹੀਂ ਹੈਗਾ, ਕੰਮ ਹੀ ਨਹੀਂ ਹੁੰਦਾ ਘਰਾਂ ਵਿੱਚ, ਪਾਣੀ ਬਹੁਤ ਆਂਦਾ ਹੀ ਨਹੀਂ, ਬਹੁਤ ਨਹੀਂ, ਬਹੁਤ ਦੁਖੀ ਹੋਏ ਪਿਆ, ਬਹੁਤ ਜ਼ਿਆਦਾ।
ਫਿਰ ਇਹਦਾ ਨਾਮ ਬਦਲ ਦੇਣਾ ਚਾਹੀਦਾ। ਮੈਂ ਤਾਂ ਕਹਿੰਦਾ ਅਧਿਕਾਰੀਆਂ ਨੂੰ ਆਪਾਂ ਕਹਿੰਦੇ ਆ, ਅਧਿਕਾਰੀਆਂ ਨੂੰ ਆਪਾਂ ਕਹਿ ਦਿੰਦੇ ਵੀ ਇਹਦਾ ਨਾਮ ਜਿਹੜਾ ਬਦਲ ਕੇ ਨਾ ਕੁਝ ਹੋਰ
ਬਦਲ ਦੇਣ, ਬਿਲਕੁਲ ਬਦਲ ਦੇਣ, ਮੈਂ ਤਾਂ ਕਹਿੰਦੀ ਆ ਬਦਲ ਦੇਣ। ਹਾਂ, ਬਹੁਤ ਜ਼ਿਆਦਾ ਪਰੇਸ਼ਾਨ ਆ ਅਸੀਂ। ਸਾਡਾ ਕੋਈ ਨਹੀਂ ਹੱਲ ਹੁੰਦਾ। ਸਾਡਾ ਹੱਲ ਹੁੰਦਾ ਤੇ ਕਰਾਓ, ਨਹੀਂ ਤੇ ਸਾਨੂੰ ਇਹ ਸਾਡਾ ਇਲਾਕਾ ਹੀ ਖਤਮ ਕਰ ਦਿਓ। ਨਾ ਪਾਣੀ ਦੀ ਲੋੜ ਪਵੇ ਤੇ ਨਾ ਪਾਣੀ ਛੱਡਣ, ਨਾ ਟਿਊਬਵੈਲ ਦੀ ਲੋੜ ਪਵੇ। ਇਹ ਸਾਡੀਆਂ ਬਾਲਟੀਆਂ ਲੈ ਜਾਣ, ਸਾਨੂੰ ਪਾਣੀ ਦੇ ਜਾਣ ਤੇ ਅਸੀਂ ਵੋਟਾਂ ਪਾਵਾਂਗੇ, ਨਹੀਂ ਤੇ ਸਾਡੇ ਕੋਲ ਵੋਟਾਂ ਮੰਗਣ ਨਾ ਆਣ ਕੋਈ ਵੀ। ਅਸੀਂ ਵੋਟਾਂ ਪਾਣ ਨਹੀਂ ਜਾਵਾਂਗੇ। ਅਸੀਂ ਤਾਂ ਹੁਣ ਵੀ ਵੋਟ ਪਾਣ ਨਹੀਂ ਗਏ ਕਿਉਂਕਿ ਪਾਣੀ ਨਹੀਂ ਸੀ ਤੇ ਅਸੀਂ ਨਹਾਵਾਂਗੇ ਤੇ ਵੋਟਾਂ ਪਾਣ ਜਾਵਾਂਗੇ? ਮੰਗਤੇ ਬਣ ਕੇ ਘਰੇ ਅਸੀਂ ਬੈਠੇ ਰਹਿੰਦੇ ਆ। ਅਸੀਂ ਵੋਟਾਂ ਪਾਣ ਕਿੱਦਾਂ
ਅੱਛਾ, ਹੁਣ ਕੀ ਕਰੋਗੇ ਫਿਰ ਤੁਸੀਂ ਸਾਰੇ, ਕੀ ਕਰੋਗੇ ਜਦੋਂ ਆਉਣਗੇ
ਅਸੀਂ ਤੇ ਇਹੀ ਚਾਹੁੰਦੇ ਹਾਂ, ਅਸੀਂ ਵੋਟ ਤਾਂ ਹੀ ਦੇਣੀ ਹੈ ਜੇਕਰ ਸਾਡੇ ਤੇ ਪਾਣੀ ਦਾ ਹੱਲ ਹੋਏਗਾ। ਜੇ ਪਾਣੀ ਕਦੀ ਆਈ ਜੇ ਭੁੱਲ ਭੁਲੇਖੇ ਤੇ ਬਿਜਲੀ ਨਹੀਂ ਹੁੰਦੀ, ਜੇ ਬਿਜਲੀ ਹੋਏ ਤੇ ਪਾਣੀ ਨਹੀਂ ਹੁੰਦਾ, ਬਸ।
ਬਿਜਲੀ ਦੀ ਸਮੱਸਿਆ ਵੀ ਹੈਗੀ ਹੈ?
ਹਾਂਜੀ, ਬਿਜਲੀ ਦੀ ਵੀ ਬਹੁਤ ਸਮੱਸਿਆ ਇੱਧਰ। ਹਾਂਜੀ, ਕਦੀ ਇੱਧਰ ਮੀਟਰ ਸੜ ਗਿਆ ਟਰਾਂਸਫਰ, ਕਦੀ ਇੱਧਰੋਂ ਸੜ ਗਿਆ, ਬਸ ਇਹੀ ਕੁਝ ਹੁੰਦਾ ਰਹਿੰਦਾ। ਇਹ ਨਗਰੀ ਆਂਦਾ ਹੈ ਕਿ ਇਹਦਾ ਨਾਮ ਸੁੰਦਰ ਨਗਰ ਹੈ, ਪਰ ਅਸੀਂ ਇੱਕ ਨਰਕ ਦੀ ਜ਼ਿੰਦਗੀ ਜੀ ਰਹੇ ਹਾਂ ਇੱਥੇ। ਹਾਂਜੀ।
ਅੱਛਾ, ਐਮਐਲਏ ਨੂੰ ਕਿਸੇ ਸੁਨੇਹਾ ਨਹੀਂ ਲਾਇਆ ਵੀ ਸਾਡੇ ਏਰੀਆ ਦੇ ਵਿੱਚ ਇਸ ਤਰ੍ਹਾਂ ਦੀ ਪ੍ਰੋਬਲਮ ਹੈਗੀ?
ਬਹੁਤ ਸੁਨੇਹਾ ਵੀ ਦਫ਼ਤਰਾਂ ਵਿੱਚ ਵੀ ਸਭ ਪਾਸੇ ਜਾ ਕੇ ਆਏ ਹਾਂ ਅਸੀਂ, ਕੋਈ ਸੁਣਾਈ ਨਹੀਂ ਹੋਈ ਸਾਡੀ। ਹਾਂਜੀ, ਹੁਣ ਤੁਸੀਂ ਦੱਸੋ ਅਸੀਂ ਕੀ ਕਰੀਏ, ਇਹਨਾਂ ਦਾ ਕੀ ਹੱਲ ਕਰੀਏ?
ਪਤਾ ਬੱਚੇ, ਨਿੱਕੇ ਨਿੱਕੇ ਬੱਚਿਆਂ ਕੋ, ਹਾਂ, ਨਿੱਕੇ ਬੱਚੇ ਹੁੰਦੇ ਬੜੀ, ਕੀ ਕਰੀਏ, ਬਹੁਤ ਔਖੇ ਆ ਜੀ, ਬਹੁਤ।
ਜਿਹੜਾ ਟੈਂਕਰ ਚੋਂ ਪਾਣੀ ਆਉਂਦਾ, ਉਹ ਸਾਫ਼ ਆਉਂਦਾਗਾ?
ਸਾਫ਼ ਹੁੰਦਾ ਪਾਣੀ ਤੇ ਉਹੀ ਪੀਂਦੇ ਪਏ ਆ, ਹੁਣ ਕੀ ਕਰੀਏ? ਭਾਵੇਂ ਗੰਦਾ ਹੋਵੇ, ਭਾਵੇਂ ਸਾਫ਼ ਹੋਵੇ, ਪੀਣਾ ਤੇ ਪੀਣਾ ਹੀ ਹੈ।
ਕਿਉਂਕਿ ਲੁਧਿਆਣਾ ਸ਼ਹਿਰ ਦੇ ਵਿੱਚ ਪਾਣੀ ਨੂੰ ਲੈ ਕੇ ਬਿਮਾਰੀਆਂ ਵੀ ਬਹੁਤ ਫੈਲ ਰਹੀਆਂ ਵੀ ਪਾਣੀ
ਫੈਲ ਰਹੀ ਹੈ। ਮੇਰੀ ਕੁੜੀ ਬਿਮਾਰ ਪਈ ਹੈ ਪਰਸੋਂ ਦੀ, ਡੱਬੇ ਵਿੱਚ ਪਾਣੀ ਭਰਿਆ ਹੋਇਆ ਸੀ, ਉਹ ਕੱਲ ਦਾ ਅਸੀਂ ਪੀ ਰਹੇ ਹਾਂ। ਮੁੰਡੇ ਦਾ ਵੀ ਪੇਟ ਖਰਾਬ ਹੈ ਤੇ ਕੁੜੀ ਦਾ ਵੀ ਪੇਟ ਖਰਾਬ ਹੈ।
ਅੱਛਾ, ਕੀ ਕਹਿਣਾ ਚਾਹੋਗੇ ਤੁਸੀਂ ਸਾਰੇ ਪ੍ਰਸ਼ਾਸਨ ਨੂੰ ਜੇ ਤੁਹਾਡੀਆਂ ਨਹੀਂ ਕਮੀਆਂ ਪੂਰੀਆਂ ਕਰਦੇ?
ਸਾਡਾ ਪਾਣੀ ਦਾ ਹੱਲ ਕਰੋ, ਨਹੀਂ ਤੇ ਫਿਰ ਤੁਸੀਂ ਸੋਚੋ ਫਿਰ ਕੀ ਕਰਨਾ ਸਾਡੇ ਵਾਸਤੇ, ਕਿਉਂਕਿ ਅਸੀਂ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਆ, ਕਿਉਂਕਿ ਅਸੀਂ ਤਾਂ ਮਰ ਵੀ ਨਹੀਂ ਸਕਦੇ ਵੀ ਬੱਚੇ ਛੱਡ ਕੇ ਮਰ ਜਾਈਏ, ਬੱਚੇ ਕੌਣ ਸੰਭਾਲੇਗਾ? ਅਸੀਂ ਤਾਂ ਇੰਨੇ ਦੁਖੀ ਹੋਏ ਪਏ ਹਾਂ।
ਕੀ ਕਹੋਗੇ ਫਿਰ ਪ੍ਰਸ਼ਾਸਨ ਨੂੰ?
ਬਸ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਸਾਨੂੰ ਕੋਈ ਪਾਣੀ ਦਾ ਹੱਲ ਹੋਵੇ। ਅਸੀਂ ਬਹੁਤ ਪਰੇਸ਼ਾਨ ਹਾਂ, ਸਾਰੀ ਨਗਰੀ ਪਰੇਸ਼ਾਨ ਹੈ। ਕੀ ਕੀਤਾ ਕੀ ਜਾ ਸਕਦਾ ਹੈ? ਇਨਸਾਨ ਕਹਿੰਦਾ ਕਿ ਹਾਂ ਕਿ ਵੋਟਾਂ ਪਾਈਏ ਇਹਨਾਂ ਨੂੰ, ਮੈਂਬਰ ਬਣਾਈਏ ਇਹਨਾਂ ਨੂੰ, ਐਮਐਲਏ ਬਣਾਈਏ, ਬਣਾਈਏ, ਜੇ ਕੋਈ ਸਾਨੂੰ ਸੁੱਖ ਨਹੀਂ ਹੋਣਾ ਇੱਥੇ ਤੇ ਸਾਨੂੰ ਬਣਾਉਣ ਦਾ ਕੋਈ ਫਾਇਦਾ ਨਹੀਂ। ਹਾਂਜੀ, ਉਹ ਵੋਟਾਂ ਮੰਗਣ ਵਾਲੇ ਹੱਥ ਜੋੜਨਗੇ, ਪੈਰ ਜੋੜਨਗੇ, ਫਿਰ ਬਾਅਦ ਚ ਆ ਕੇ ਸ਼ਕਲ ਵੀ ਨਹੀਂ ਵਿਖਾਣਗੇ। ਆ ਕੇ ਇਹ ਕਹਿ ਦੇਣਗੇ ਜੀ ਤੁਸੀਂ ਵੋਟ ਹੀ ਨਹੀਂ ਪਾਈ। ਜੇ ਸਾਡਾ ਕੋਈ ਹੱਲ ਨਹੀਂ, ਅਸੀਂ ਵੋਟ ਕੀ ਪਾਣੀ ਤੁਹਾਨੂੰ? ਠੀਕ ਹੈ ਨਾ?
जब वोट नहीं पड़ता है तो जीतता है क्यों, कैसे? जब वोट पड़ता है तभी ना अगला जीतता है कि ये एमएलए बनता है, ये बनता है। वो तो दोबारा शक्ल नहीं दिखाता है। फिर वोट लेने के लिए हाथ पर जब बहन जी वोट पा देना, पंजा छाप पर, ये छाप पर, और जब वोट मिल जाता है तो कोई है नहीं।
कौन आया था वोट मांगने पहले?
वोट आता है, पंजा छाप खानो कोई छाप मारता है तो कहता है ये पर मार देना, ये पर मार देना।
जब आएंगे तो?
अब आएंगे तो कहेंगे पानी का हल करो, सब चीज करो हल, वोट डालेंगे, नहीं तो वोट इससे बढ़िया थप्पा बांध दो।
पानी साथ लेकर।
हाँ, और क्या, और क्या कह सकते हैं इससे?
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਮੈਮ, ਜੈ ਕੁਮਾਰ ਬੋਲ ਰਿਹਾ The City Headlines ਤੋਂ।
ਹਾਂਜੀ, ਬੋਲੋ ਜੀ।
ਮੈਮ, ਇੱਕ ਤੁਹਾਡੇ ਹਲਕਾ ਦੱਖਣੀ ਦੇ ਵਿੱਚ ਪਾਣੀ ਦੀ ਬਹੁਤ ਸਮੱਸਿਆ ਆ ਰਹੀ ਕਿ ਹਲਕਾ ਸੁੰਦਰ ਨਗਰ ਦੇ ਵਿੱਚ ਮੌਜੂਦ ਹੈ ਇਸ ਟਾਈਮ।
ਜੀ।
ਮੈਮ, ਪਾਣੀ ਦੀ ਬਹੁਤ ਸਮੱਸਿਆ ਆ ਰਹੀ ਹੈ ਵੀ ਕਿਤੇ ਦਫ਼ਤਰ ਵੀ ਗਏ ਆ ਮੈਡਮ ਦੇ ਵੀ ਇਸ ਤਰ੍ਹਾਂ ਵੀ ਕਾਰਵਾਈ ਵੀ ਕੁਝ ਨਹੀਂ ਹੱਲ ਹੋ ਰਿਹਾ ਸਾਡਾ।
ਨਹੀਂ ਨਹੀਂ, ਇਹ ਮੇਰੇ ਦਫ਼ਤਰ ਆਏ ਸੀਗੇ, ਆਪਾਂ ਇਹਨਾਂ ਦਾ ਟਿਊਬ ਕਰਾਤਾ, ਟੈਂਡਰ ਲੱਗ ਗਿਆ ਇੱਕ ਅੱਧੇ ਦਿਨ ਦੇ ਵਿੱਚ, ਮਤਲਬ ਇਸੇ ਹਫਤੇ ਦੇ ਵਿੱਚ ਵਿੱਚ। ਉਧਰੋਂ ਜਦੋਂ ਠੇਕੇਦਾਰ ਵਿਹਲਾ ਹੋ ਜਾਊਗਾ ਤੇ ਇਹਨਾਂ ਦਾ ਆਪਾਂ ਟਿਊਬਵੈੱਲ ਲਗਾ ਦੇਣਾ।
ਜੀ, ਮੈਂ ਕਾਫੀ ਟਾਈਮ ਤੋਂ ਕਹਿੰਦੇ ਵੀ ਪਾਣੀ ਸਾਡੇ ਕੋਲ ਨਾ ਕੋਈ ਟੈਂਕਰ ਆ ਰਿਹਾ ਹੈਗਾ ਨਾ ਕੁਛ ਆ ਰਿਹਾ ਸੀ, ਕਈ ਵਾਰੀ ਗੇੜੇ ਮਾਰੇ ਨੇ ਪਰ ਕੋਈ ਵੀ ਕਾਰਵਾਈ ਨਹੀਂ ਹੋ ਰਹੀ ਹੈ ਉੱਥੇ।
ਨਹੀਂ ਨਹੀਂ, ਬਿਲਕੁਲ ਆਪਾਂ ਇਹਨਾਂ ਦਾ ਬੋਰ ਕਰਾਉਣ ਲੱਗੇ ਹਾਂ ਜੀ।
ਜੀ।
ਤਾਂ ਕਿ ਇਹਨਾਂ ਨੂੰ ਆਉਂਦੇ ਸਾਲ ਸਮੱਸਿਆ ਨਾ ਆਵੇ। ਇਸ ਤੋਂ ਪਹਿਲਾਂ ਵੀ ਇੱਕ ਬੋਰ ਕਰਾ ਕੇ ਦਿੱਤਾ ਸੱਪਾਂ ਵਾਲੇ ਮੰਦਿਰ ਕੋਲੇ, ਲੇਕਿਨ ਉਹਦੇ ਨਾਲ ਵੀ ਇਹਨਾਂ ਦੀ ਸਮੱਸਿਆ ਖਤਮ ਨਹੀਂ ਹੋਈ।
ਜੀ।
ਕਿਉਂਕਿ ਤੁਹਾਨੂੰ ਪਤਾ ਅਨਆਥੋਰਾਈਜ਼ਡ ਕਲੋਨੀਆਂ ਦੇ ਵਿੱਚ ਆਬਾਦੀ ਗਾਂਹ ਦੀ ਗਾਂਹ ਵੱਧਦੀ ਜਾਂਦੀ ਹੈ ਤੇ ਪਾਣੀ ਫਿਰ ਉਹੀ ਉਹਦੀ ਸ਼ਾਰਟੇਜ ਆਉਂਦੀ ਜਾਂਦੀ ਹੈ।
ਜੀ ਮੈਮ, ਗਰਮੀ ਕਰਕੇ ਵੀ ਨਾ ਬਹੁਤ ਬੱਚੇ ਵੀ ਹੈਗੇ ਨੇ ਉੱਥੇ, ਬਹੁਤ ਪਰੇਸ਼ਾਨ ਹੋ ਰਹੇ ਨੇ ਉਹ ਅੱਜ ਥੱਕ ਹਾਰ ਕੇ ਫਿਰ ਉਹਨਾਂ ਨੇ ਵੀ ਮੀਡੀਆ ਬੁਲਾਈ ਹੈਗੀ ਹੈ।
ਨਹੀਂ ਨਹੀਂ, ਇਹਨਾਂ ਨੂੰ ਸਾਡੇ ਜਿਹੜੇ ਜਦੋਂ ਪਹਿਲਾਂ ਵੀ ਮੈਂ ਭੇਜਿਆ ਸੀਗਾ ਸਰਵੇ ਨੂੰ, ਉਹਨਾਂ ਨੇ ਇਹਨਾਂ ਕੋਲ ਰਿਟਰਨ ਲੈ ਕੇ, ਬਲਕਿ ਆਪ ਰਿਟਰਨ ਲੈ ਕੇ ਆਏ ਆ ਤੇ ਉਹਦੇ ਤੇ ਅਸੀਂ ਇਹਨਾਂ ਦਾ ਬੋਰ ਪਾਸ ਕਰਾਇਆ।
ਜੀ ਮੈਮ, ਹੋ ਜਾਏਗਾ ਆਉਣ ਵਾਲੇ ਸਮੇਂ 'ਚ, ਮਤਲਬ ਕੁਝ ਦਿਨਾਂ 'ਚ?
ਬਿਲਕੁਲ ਬਿਲਕੁਲ ਜੀ, ਇਹਨਾਂ ਦਾ ਬੋਰ ਇਹਨਾਂ ਦਾ ਹੋ ਜਾਏਗਾ, ਇਹਨਾਂ ਦੀ ਜਿਹੜੀ ਸਮੱਸਿਆ ਵਾ ਉਹ ਖਤਮ ਹੋ ਜਾਏਗੀ।
ਠੀਕ ਹੈ ਮੈਮ, ਧੰਨਵਾਦ।